ਆਪਾਂ ਨਾ ਆਈਲੈਟਸ ਕਿਉਂ ਕਰਦੇ ਆ, ਪਤਾ ਕਿਸੇ ਨੂੰ? ਆਈਲੈਟਸ ਆਪਾਂ ਨਾ ਤਾਂ ਕਰਦੇ ਆ ਵੀ ਤਾਂ ਜੋ ਇੱਕ ਗੈਰ ਮੁਲਕ ਦੇ ਵਿੱਚ ਜਾ ਕੇ ਆਪਾਂ ਭੁੱਖੇ ਨਾ ਮਰ ਜਾਈਏ, ਕਿਉਂਕਿ ਵੀ ਆਈਲੈਟਸ ਦਾ ਮਤਲਬ ਹੁੰਦਾ ਵੀ ਇੱਕ ਅਲੱਗ-ਅਲੱਗ ਜਿਹੜੇ ਦੋ ਇਨਸਾਨ ਆ, ਜਿਨ੍ਹਾਂ ਦੀ ਕੋਈ ਕੰਮਕਾਰ ਦਾ ਤਰੀਕਾ, ਸੱਭਿਆਚਾਰ ਸਾਰਾ ਕੁਛ ਵੱਖ-ਵੱਖ ਆ, ਭਾਸ਼ਾਵਾਂ ਦੇ ਗਿਆਨ ਉਹਨਾਂ ਨੂੰ ਵੱਖ-ਵੱਖ ਆ। ਜਿਵੇਂ ਆਪਾਂ ਪੰਜਾਬੀ ਬੋਲਦੇ ਆ, ਅੰਗਰੇਜ਼ ਪੰਜਾਬੀ ਥੋੜ੍ਹੀ ਬੋਲਦੇ ਆ। ਇਸ ਕਰਕੇ ਵੀ ਆਪਾਂ ਨੂੰ ਐਂ ਹੁੰਦਾ ਵੀ ਜੇਕਰ ਆਪਾਂ ਬਾਹਰਲੇ ਮੁਲਕ 'ਚ ਆਪਾਂ ਜਾਈਏ ਅਤੇ ਉੱਥੇ ਆਪਾਂ ਰੋਟੀ ਮੰਗਣੀ ਹੋਵੇ, ਉਹਨਾਂ ਨੂੰ ਤਾਂ ਪਤਾ ਹੀ ਨਹੀਂ ਲੱਗਣਾ, ਉਹ ਤਾਂ ਲੰਚ, ਡਿਨਰ, ਬ੍ਰੇਕਫਾਸਟ ਕਹਿੰਦੇ ਆ। ਮਤਲਬ ਕਿ ਬਾਹਰਲੇ ਮੁਲਕ 'ਚ ਜਾ ਕੇ ਬੰਦਾ ਭੁੱਖਾ ਨਾ ਮਰੇ, ਇਸ ਕਰਕੇ ਨਾ ਆਈਲੈਟਸ ਕਰਦੇ ਆ। ਹੁਣ ਕਈ ਵਿਦਵਾਨ ਕਹਿੰਦੇ ਨੇ ਕਿ ਉੱਧਰ ਤਾਂ ਪੰਜਾਬੀ ਨਾਲ ਹੀ ਮੱਥਾ ਲੱਗਣਾ, ਪਰ ਜੇ ਮੰਨ ਲਓ ਆਪਾਂ ਕਿਸੇ ਗੈਰ ਹੋਰ ਮੁਲਕ 'ਚ ਜਾਣਾ ਹੋਵੇ ਅਤੇ ਆਪਾਂ ਉੱਥੇ ਅੰਗਰੇਜ਼ ਨਾਲ ਗੱਲ ਕਰਨੀ ਹੋਵੇ ਤਾਂ ਆਪਣੀ ਕਾਮਨ ਲੈਂਗੁਏਜ ਅੰਗਰੇਜ਼ੀ ਹੈ ਨਾ, ਵੀ ਜਿਹਦੇ ਨਾਲ ਆਪਾਂ ਆਪਦੀ ਗੱਲਬਾਤ ਕਰ ਸਕਦੇ ਹਾਂ। ਇਸੇ ਕਰਕੇ ਆਈਲੈਟਸ ਕਰਦੇ ਆ ਨਾ ਵੀ ਦੋ ਦੋ ਅਲੱਗ-ਅਲੱਗ ਇਨਸਾਨ ਆਪਸ ਵਿੱਚ ਗੱਲਬਾਤ ਕਰ ਸਕਣ, ਹੈ ਨਾ ਵੀ। ਉਸੇ ਤਰ੍ਹਾਂ ਹਿੰਦੀ ਦੀ ਵੈਲਿਊ ਕੀ ਆ? ਹੁਣ ਆਪਣੇ ਦੇਸ਼ 'ਚ ਕਿਸਾਨੀ ਦਾ ਅੰਦੋਲਨ ਚੱਲੀ ਜਾਂਦਾ ਦਿੱਲੀ, ਹੁਣ ਦੇਖ ਲਓ ਕੱਲ੍ਹ ਪਰਸੋਂ ਆਪਣੇ ਪੰਜਾਬ ਦੇ ਅਤੇ ਹਰਿਆਣਾ ਦੇ ਲੱਖਾਂ ਹੀ ਨੌਜਵਾਨ ਹੈ ਨਾ ਉੱਥੇ ਜਾ ਕੇ ਧਰਨਾ ਲਾਈ ਜਾਂਦੇ ਆ। ਉਹਨਾਂ ਦੇ ਗੋਲੇ ਵੱਜ ਰਹੇ ਆ, ਉਹਨਾਂ ਦੇ ਟਰੈਕਟਰ ਪੈਂਚਰ ਕੀਤੇ ਜਾ ਰਹੇ ਆ ਸਰਕਾਰਾਂ ਵੱਲੋਂ, ਉਹਨਾਂ 'ਤੇ ਤਸ਼ੱਦਦ, ਪਲਾਸਟਿਕ ਦੀਆਂ ਗੋਲੀਆਂ ਮਾਰ ਕੇ ਇੱਕ ਉਹ ਕਿੰਨਾ ਕੁਛ ਹੋ ਰਿਹਾ। ਇੱਕ ਮਚਾਕੀ ਪਿੰਡ ਦਾ ਜਿਹੜਾ ਸੀਗਾ ਗੁਰਦਾਸਪੁਰ ਦੇ ਜ਼ਿਲ੍ਹੇ 'ਚ ਇੱਕ ਕਿਸਾਨ ਆ ਗਿਆਨ ਸਿੰਘ, ਉਹਨਾਂ ਦੀ ਮੌਤ ਵੀ ਹੋ ਚੁੱਕੀ ਦਿਲ ਦਾ ਦੌਰਾ ਪੈਣ ਕਰਕੇ। ਅਤੇ ਇਹ ਗੱਲਾਂ ਜਿਹੜੀਆਂ ਹੋ ਰਹੀਆਂ, ਇਹ ਆਪਾਂ ਪੰਜਾਬੀ 'ਚ ਕਰਦੇ ਹਾਂ। ਇਹੀ ਮੈਂ ਕਹਿਣਾ ਚਾਹੁੰਦਾ ਵੀ ਤੁਸੀਂ ਇਹ ਜਿਹੜੀਆਂ ਬਲੋਗਰ, ਜਿਹੜੇ ਨਿਊਜ਼ ਵਾਲੇ ਆ, ਜਿਹੜੇ ਆਪਣੇ ਪੰਜਾਬ ਦੇ ਆ, ਉਹ ਇਹ ਵੀਡੀਓ ਪੰਜਾਬੀ 'ਚ ਵੀ ਪਾਓ ਤਾਂ ਜੋ ਆਪਣੇ ਪੰਜਾਬ ਵਾਲਿਆਂ ਨੂੰ ਪਤਾ ਲੱਗ ਸਕੇ, ਅਤੇ ਵਿੱਚ ਦੀ ਇੱਕ ਅੱਧੀ ਵੀਡੀਓ ਨਾ ਹਿੰਦੀ 'ਚ ਪਾ ਦਿਆ ਕਰੋ। ਉਹਦਾ ਪਤਾ ਕੀ ਮਤਲਬ ਆ ਜੀ? ਵੀ ਜਿਵੇਂ ਜਿਹੜਾ ਨੈਸ਼ਨਲ ਮੀਡੀਆ ਆਪਣਾ ਸਾਰੀ ਇੰਡੀਆ ਦਾ, ਜਿਵੇਂ ਹੈ ਨਾ ਵੱਡੇ ਚੈਨਲ ਆ, ਉਹ ਆਪਣੀ ਕਵਰੇਜ ਨਹੀਂ ਕਰਦੇ, ਅਤੇ ਉਹ ਜਿਹੜੀ ਸੈਂਟਰ ਸਰਕਾਰ ਆ, ਉਹ ਤਾਂ ਹੀ ਆਪਾਂ ਨੂੰ ਕਹਿ ਦਿੰਦੀ ਵੀ ਤੁਹਾਡੇ ਤੇਰ੍ਹਾਂ ਐਮ ਪੀ ਆ ਪੰਜਾਬ ਦੇ, ਤੁਸੀਂ ਸਾਡਾ ਕੀ ਕਰ ਲਓਗੇ? ਵੀ ਉਹਨਾਂ ਨੂੰ ਜਿਹੜੇ ਦੂਜੇ ਸੂਬਿਆਂ 'ਚ ਵੋਟਾਂ ਪੈ ਰਹੀਆਂ, ਉੱਥੋਂ ਦੇ ਐਮ ਪੀਆਂ ਤੱਕ ਹੀ ਮਤਲਬ ਆ, ਕਿਉਂਕਿ ਉੱਧਰ ਵਸੋਂ ਜ਼ਿਆਦੇ ਆ, ਜ਼ਿਆਦਾ ਐਮ ਪੀ ਜਿੱਤਦੇ ਆ ਉਹਨਾਂ ਦੇ ਉੱਧਰ। ਅਤੇ ਆਪਾਂ ਉਹਨਾਂ ਉਹ ਉੱਥੋਂ ਦੇ ਜਿਹੜੇ ਲੋਕ ਆ, ਉਹ ਹਿੰਦੀ ਸਮਝਦੇ ਆ। ਜਿਹੜੇ ਕਿ ਕਿਸਾਨ ਤਾਂ ਉੱਥੇ ਵੀ ਰਹਿੰਦੇ ਆ ਨਾ ਉਹਨਾਂ ਸੂਬਿਆਂ ਦੇ ਵਿੱਚ, ਸਾਰੇ ਦੇਸ਼ ਨੂੰ ਆਪਣੀ ਗੱਲ ਦੱਸਣ ਲਈ ਵੀ ਸਾਡੇ ਨਾਲ ਭਾਈ ਆਹ ਕੁਛ ਕਰ ਰਿਹਾ, ਆਹ ਕੁਛ ਹੋਈ ਜਾਂਦਾ ਕਿਸਾਨਾਂ ਨਾਲ, ਵੀ ਦੱਸੋ ਅਸੀਂ ਕੀ ਕੀਤਾ, ਲੋਕਾਂ ਦਾ ਢਿੱਡ ਭਰਤਾ, ਦੇਸ਼ ਦੀ ਜੀ ਡੀ ਪੀ ਚੱਕਤੀ ਅਸੀਂ, ਤਾਂ ਇਹ ਸਾਡਾ ਹੈਗਾ ਗਾ ਵੀ ਤੁਹਾਡੀ ਅਸੀਂ ਜੇ ਹੁਣ ਤੁਹਾਡਾ ਢਿੱਡ ਭਰਨ ਲਈ ਆਪਦੇ ਸਿਰਾਂ 'ਤੇ ਕਰਜ਼ਾ ਚੜ੍ਹਾ ਲਿਆ, ਆਪਦੀਆਂ ਪੈਲੀਆਂ ਜ਼ਮੀਨਾਂ 'ਤੇ ਕਰਜ਼ਾ ਚੜ੍ਹਾ ਲਿਆ, ਸਾਡਾ ਕੀ ਕਸੂਰ ਆ? ਹਰੀ ਕ੍ਰਾਂਤੀ ਲਿਆਉਣ ਨੂੰ ਤੁਸੀਂ ਆਖਿਆ ਸੀ ਕਿ ਅਸੀਂ ਆਖਿਆ ਸੀਗਾ? ਉਦੋਂ ਤਾਂ ਕਹਿੰਦੇ ਸੀ ਜੇ ਦੇਸ਼ ਡਿੱਗਦਾ, ਭੁੱਖਾ ਮਰ ਜੂ ਦੇਸ਼ ਜੇ ਤੁਸੀਂ ਹਰੀ ਕ੍ਰਾਂਤੀ ਨਾ ਲਿਆਂਦੀ ਤਾਂ ਕਿਸਾਨੋ। ਹੁਣ ਉਹੀ ਰੇਹਾਂ ਸਪਰੇਆਂ ਪਾ ਪਾ ਕੇ ਅਤੇ ਅਸੀਂ ਆਪਦੇ ਸਿਰ ਕਰਜ਼ਾ ਚੜ੍ਹਾ ਲਿਆ ਕਿਸਾਨਾਂ ਨੇ।
ਤੇ ਉਹੀ ਕਰਜ਼ਾ ਮਾਫ ਕਰਾਉਣ ਲਈ ਜੇ ਅਸੀਂ ਧਰਨਾ ਲਾਉਣ ਜਾ ਰਹੇ ਹਾਂ ਤਾਂ ਨੈਸ਼ਨਲ ਮੀਡੀਆ ਆਪਾਂ ਨੂੰ ਕਵਰ ਨਹੀਂ ਕਰਦਾ, ਕਿਉਂਕਿ ਉਹ ਸੈਂਟਰ ਸਰਕਾਰ ਦਾ ਵੀ ਉੱਥੇ। ਇਸ ਲਈ ਅਸੀਂ ਕਹਿਣਾ ਚਾਹੁੰਦੇ ਹਾਂ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਵੀ ਆਪਣੀਆਂ ਵਿੱਚੋਂ ਦੋ ਚਾਰ ਵੀਡੀਓ ਨਾ ਭਰਾਵੋ, ਸਾਰੇ ਸੋਸ਼ਲ ਮੀਡੀਆ ਵਾਲੇ ਹਨਾ, ਤੁਸੀਂ ਹਿੰਦੀ 'ਚ ਪਾਇਆ ਕਰੋ, ਤਾਂ ਜੋ ਹਿੰਦੀ 'ਚ ਸਾਰੇ ਦੇਸ਼ ਨੂੰ ਆਪਾਂ ਗੱਲ ਦੱਸ ਸਕੀਏ ਵੀ ਭਾਈ ਸਾਡੇ ਕਿਸਾਨਾਂ ਨਾਲ, ਅਸੀਂ ਵੀ ਕਿਸਾਨ ਆ, ਤੁਸੀਂ ਵੀ ਕਿਸਾਨ ਆ, ਹਨਾ, ਵੀ ਸਾਰੇ ਕਿਸਾਨਾਂ ਨਾਲ ਦੇਸ਼ ਦੀ ਸਰਕਾਰ ਇੰਨਾ ਧੱਕਾ ਕਰ ਰਹੀ ਆ, ਜ਼ੁਲਮ ਕਰ ਰਹੀ ਆ। ਛੋਟੇ ਕਿਸਾਨਾਂ ਦਾ, ਖੇਤ ਮਜ਼ਦੂਰਾਂ ਦਾ ਇੰਨਾ ਇੰਨਾ ਕਰਜ਼ਾ ਕੀ ਇਹ ਮਾਫ ਨਹੀਂ ਕਰ ਸਕਦੀ ਯਾਰ? ਕਾਰਪੋਰੇਟ ਘਰਾਣਿਆਂ ਦਾ ਤਾਂ ਮਾਫ ਹੋਈ ਜਾਂਦਾ, ਕਿਸਾਨਾਂ ਦਾ ਕਿਉਂ ਨਹੀਂ ਹੋ ਸਕਦਾ? ਆ ਜਿਹੜੇ ਖੇਤ ਮਜ਼ਦੂਰਾਂ ਦਾ ਕਿਉਂ ਨਹੀਂ ਹੋ ਸਕਦਾ ਬਈ? ਹੈਂ, ਗੱਲ ਤਾਂ ਹੈਗੀ ਹੈ ਨਾ ਇਹ, ਸਾਡੀ ਗੱਲ ਗਲਤ ਤਾਂ ਦੱਸੋ। ਵੀ ਹੁਣ ਗੁਜਰਾਤ ਵਾਲਿਆਂ ਨੂੰ ਤਾਂ ਆਪਣੀ ਪੰਜਾਬੀ ਸਮਝ ਨਹੀਂ ਆਉਂਦੀ, ਉਹਨਾਂ ਨੂੰ ਕਿਵੇਂ ਪਤਾ ਲੱਗੂ? ਹੈਂ, ਉੱਤਰਾਖੰਡ ਵਾਲਿਆਂ ਨੂੰ, ਉੱਧਰਲੇ ਜਿਹੜੀ ਯੂਪੀ ਹੈਗੀ ਆ, ਮੱਧ ਪ੍ਰਦੇਸ਼ ਹੈਗਾ, ਜਿੱਥੇ ਜ਼ਿਆਦਾ ਲੋਕ ਆ, ਜ਼ਿਆਦਾ ਐਮ ਪੀ ਜਿੱਤਦੇ ਆ ਜਿੱਥੋਂ ਦੇ, ਉਹਨਾਂ ਨੂੰ ਐਂ ਹੁੰਦਾ ਵੀ ਉੱਥੇ ਸਾਡੇ ਐਮ ਪੀ ਜਿੱਤ ਗਏ, ਸਾਨੂੰ ਹੁਣ ਪੰਜਾਬ ਤੋਂ ਕੀ ਆ, ਅਸੀਂ ਆਪੇ ਆਪਦੀ ਸਰਕਾਰ ਬਣਾ ਲਾਂਗੇ ਦੁਬਾਰੇ। ਤੇ ਉਹਨਾਂ ਦਾ ਭੁਲੇਖਾ ਫੇਰ ਹੀ ਨਿਕਲੂਗਾ ਜੇ ਤੁਸੀਂ ਹਿੰਦੀ 'ਚ ਵੀਡੀਓ ਬਣਾਇਆ ਕਰੋਗੇ। ਪੰਜਾਬੀ 'ਚ ਜਿਹੜੀ ਤੁਸੀਂ ਵੀਡੀਓ ਬਣਾਉਣਾ, ਤੁਹਾਨੂੰ ਤਾਂ ਵਿਊ ਤੱਕ ਮਤਲਬ ਹੁੰਦਾ। ਮੈਂ ਸਾਰਿਆਂ ਦੀ ਗੱਲ ਨਹੀਂ ਮੈਂ ਕਰਦਾ, ਕੁਛ ਭਰਾ ਇਮਾਨਦਾਰ ਵੀ ਆ, ਸੱਚੇ ਸਵਿੱਤਰੇ ਵੀ ਆ, ਚੰਗੇ ਵੀ ਆ, ਜਿੰਨਾ ਕਰਕੇ ਵੀ ਜੇ ਕਹਿੰਦੇ ਆਪਾਂ ਵੀ ਧਰਤੀ ਖੜੀ ਹੈ ਤਾਂ ਚੰਗੇ ਇਨਸਾਨਾਂ ਦੇ ਕਰਕੇ ਹੀ ਖੜੀ ਆ, ਨਹੀਂ ਅੱਜ ਨੂੰ ਕਦੋਂ ਦਾ ਪਤਨ ਬਦਨ ਹੋ ਜਾਂਦਾ, ਹਨਾ। ਤੇ ਉਹ ਚੀਜ਼ ਮੈਂ ਗੱਲ ਕਰਦਾ ਸੀਗਾ ਵੀ ਚੰਗੇ ਇਨਸਾਨਾਂ ਨੂੰ ਕਹਿਣਾ ਚਾਹੁੰਦਾ, ਕਿਉਂਕਿ ਜਿ- ਜਿਨ੍ਹਾਂ ਦਾ ਕੰਮ ਹੈ ਵਿਊ ਲੈਣਾ, ਉਹਨਾਂ ਨੇ ਤਾਂ ਗੱਪ ਮਾਰ ਮਾਰ ਵੀ ਲਈ ਜਾਣਾ ਵਿਊ, ਉਹਨਾਂ ਨੂੰ ਸਾਡੀ ਵੀਡੀਓ ਭੈੜੀ ਵੀ ਲੱਗੂਗੀ, ਹੈ ਨਾ। ਪਰ ਜਿਹੜੇ ਚੰਗੇ ਇਨਸਾਨ ਆ, ਤੁਹਾਨੂੰ ਮੈਂ ਕਹਿਣਾ ਚਾਹੁੰਦਾ ਵੀ ਵੀਰੋ ਭਰਾਵੋ, ਵੀ ਕੁਛ ਵੀਡੀਓ ਨਾ ਆਪਦੀ ਵੀਹ ਪਰਸੈਂਟ ਆਪਦੀਆਂ ਵੀਡੀਓ ਕਿਸਾਨਾਂ ਦੇ ਹੱਕ ਜਿਹੜੀਆਂ ਤੁਸੀਂ ਪਾਉਂਦੇ ਹੋ, ਉਹ ਹਿੰਦੀ 'ਚ ਪਾਇਆ ਕਰੋ, ਤਾਂ ਜੋ ਸਾਰੇ ਦੇਸ਼ ਨੂੰ ਆਪਾਂ ਦੱਸ ਸਕੀਏ ਵੀ ਸਾਡੇ ਨਾਲ ਕੀ ਕੀ ਧੱਕਾ ਹੋ ਰਿਹਾ ਤੇ ਸਾਡਾ ਕਸੂਰ ਹੀ ਕੀ ਆ। ਵੀ ਅਸੀਂ ਜੇ ਆਪਦਾ ਹੱਕ ਮੰਗਣ ਲਈ ਧਰਨਾ ਦੇਣ ਜਾ ਰਹੇ ਹਾਂ ਤੇ ਅਸੀਂ ਸਾਡੇ ਤੇ ਅੱਖਰੂ ਅੱਥਰੂ ਗੈਸ ਜਿਹੜੀ ਉਹਦੇ ਗੋਲੇ ਕਿਉਂ ਸੁੱਟੇ ਜਾਂਦੇ ਆ? ਸਾਡੇ ਕਿਸਾਨਾਂ ਤੇ ਗੋਲੀਆਂ ਪਲਾਸਟਿਕ ਦੀਆਂ ਕਿਉਂ ਮਾਰੀਆਂ ਜਾ ਰਹੀਆਂ? ਛਰਰੇ ਬਰਸਟ ਜਿਹੜੇ ਹੁੰਦੇ ਆ ਉਹ ਬ- ਕਿਉਂ ਮਾਰੇ ਜਾ ਰਹੇ ਆ? ਸਾਡਾ ਕਸੂਰ ਹੀ ਕੀ ਆ? ਅਸੀਂ ਤਾਂ ਭੁੱਖਿਆਂ ਦੇ ਮੂੰਹ 'ਚ ਰੋਟੀ ਦੇਣ ਵਾਲੀ ਕੌਮ ਆ ਸਾਡੀ। ਆਹ ਲੰਗਰ ਜਿਹੜੇ ਲਾਏ ਹੋਏ ਆ ਨਾ, ਜਦੋਂ ਕਿਤੇ ਭੁਚਾਲ ਆ ਜਾਂਦਾ, ਹੜ੍ਹ ਆ ਜਾਂਦੇ ਆ, ਉੱਥੇ ਸਾਡੀ ਕੌਮ ਆ ਜਿਹੜੀ ਖੜਦੀ ਆ, ਜਾ ਕੇ ਲੰਗਰ ਲਾਉਂਦੀ ਆ। ਉਹ ਜਿਹੜੇ ਮੁਲਕਾਂ ਦੇ ਵਿੱਚ ਕੋਈ ਕਹਿੰਦਾ ਨਾ ਵੀ ਉੱਥੇ ਜਦੋਂ ਸੌ ਰੁਪਈਏ ਦੀ ਬੋਤਲ ਹੋ ਜਾਂਦੀ ਹੈ ਪਾਣੀ ਦੀ ਬੋਤਲ ਵੀ ਦੂਜੀਆਂ ਸਟੇਟਾਂ 'ਚ, ਉਹਨਾਂ ਵੇਲਿਆਂ 'ਚ ਸਾਡੇ ਪੰਜਾਬੀ ਉੱਥੇ ਬੋਤਲਾਂ ਪਾਣੀ ਦੀਆਂ ਲੈ ਕੇ ਜਾ ਵੜਦੇ ਜਦੋਂ ਹੜ੍ਹ ਹੁੜ੍ਹ ਆਉਂਦੇ ਆ। ਉਹ ਕੌਮ ਆ ਸਾਡੀ। ਤੇ ਸਾ- ਸਾਡੇ ਨਾਲ ਜੇ ਧੱਕਾ ਹੋ ਰਿਹਾ ਤਾਂ ਯਾਰ ਤੁਸੀਂ ਵੀ ਸਾਡੇ ਨਾਲ ਖੜੋ ਸਾਰੇ ਦੇਸ਼ ਵਾਸੀਓ। ਵੀ ਇਕੱਲਾ ਹੁਣ ਅਸੀਂ ਤਾਂ ਨਹੀਂ, ਹੁਣ ਹੁਣ ਅਸੀਂ ਅਸ- ਜਿਹੜਾ ਤੁਹਾਡਾ ਢਿੱਡ ਭਰਿਆ ਸੀਗਾ ਉਹ ਪੰਜਾਬ ਤੇ ਹਰਿਆਣੇ ਨੇ ਭਰਿਆ ਗਾ ਆਪਦੇ। ਹੁਣ ਅਸੀਂ ਤਾਂ ਆਪਦੀ ਧਰਤੀ ਥੱਲੋਂ ਪਾਣੀ ਵੀ ਮੁਕਾਈ ਜਾਂਦੇ ਹਾਂ ਤੁਹਾਡਾ ਢਿੱਡ ਭਰਨ ਲਈ, ਕਣਕ ਤੋਂ ਝੋ ਝੋਨਾ ਕੱਢ ਕੱਢ ਕੇ।
ਠੀਕ ਹੈ ਨਾ? ਵੀ ਸਾਡਾ ਤਾਂ ਪਾਣੀ, ਹਵਾ, ਮਿੱਟੀ ਸਾਰਾ ਕੁਝ ਪ੍ਰਦੂਸ਼ਣ ਹੋ ਰਿਹਾ। ਇੰਨੀਆਂ ਰਸਾਇਣਿਕ ਖਾਦਾਂ ਅਸੀਂ ਪਾਤੀਆਂ ਇੱਥੇ ਤੁਹਾਡਾ ਢਿੱਡ ਭਰਨ ਲਈ, ਅਤੇ ਸਾਡੇ ਆਉਣ ਵਾਲੀ ਪੀੜ੍ਹੀ ਪ੍ਰਵਾਸ ਕਰ ਗਈ ਬਾਹਰਲੇ ਮੁਲਕਾਂ ਨੂੰ ਜਾ ਵੜੀ ਬੇਰੁਜ਼ਗਾਰੀ ਦੀ ਮਾਰੀ ਵੀ। ਅਤੇ ਤੁਸੀਂ ਸਾਡੀਆਂ ਹਜੇ ਵੀ ਕਾਰਪੋਰੇਟ ਜਿਹੜੇ ਉਹ, ਤੁਸੀਂ ਸਾਡਾ ਵੀ ਸਾਥ ਦੇਵੋ ਦੇਸ਼ ਵਾਸੀਓ, ਕਾਰਪੋਰੇਟ ਸਾਡੀਆਂ ਜ਼ਮੀਨਾਂ ਖੋਹਣ ਨੂੰ ਫਿਰਦੇ ਆ। ਤੁਸੀਂ ਭਰਾਵੋ ਇਹ ਗੱਲ ਜਿਹੜੀ ਮੈਂ ਹੁਣ ਕੀਤੀ ਹੈ, ਹਿੰਦੀ 'ਚ ਕਰ ਕਰ ਸਾਰੇ ਦੇਸ਼ ਵਾਲਿਆਂ ਨੂੰ ਦੱਸੋ ਵੀ ਕਿਸਾਨਾਂ ਨਾਲ ਧੱਕਾ ਹੋ ਰਿਹਾ। ਹੁਣ ਦੇਖੋ ਵੀ ਜਿਹੜੇ ਕਾਰਪੋਰੇਟ ਆ, ਬਿਜ਼ਨਸਮੈਨ, ਅਗਲਾ ਨਾ ਲੋਨ ਲੈ ਕੇ ਬੈਂਕ ਤੋਂ ਤੀਜੇ ਦਿਨ ਕਾਰ ਲੈ ਕੇ ਤੇ ਘੁੰਮਣ ਲੱਗ ਪੈਂਦਾ। ਹੁਣ ਦੱਸੋ ਵੀ ਜੇ ਜੱਟ ਖੇਤੀ ਕਰਨ ਲਈ ਟਰੈਕਟਰ ਲੈਂਦਾ ਤਾਂ ਉਹਦਾ ਕੀ ਮਾੜਾ ਕਰਦਾ ਬਈ? ਲਵੇ ਨਾ ਖੇਤੀ ਕਰਨ ਲਈ ਟਰੈਕਟਰ ਨਾ ਲਵੇ, ਸੰਦ ਨਾ ਲਵੇ ਉਹ, ਉਹਦਾ ਨਹੀਂ ਜੀਅ ਕਰਦਾ ਵੀ ਮੈਂ ਕੋਠੀ ਪਾਵਾਂ, ਮੇਰਾ ਵੀ ਬਾਲ ਬੱਚੇ ਘੈਂਟ ਸਟੇਟਸ ਹੋਵੇ ਉਹਨਾਂ ਦੇ ਬੱਚਿਆਂ ਦਾ, ਉਹਦਾ ਵੀ ਜੀਅ ਕਰਦਾ ਯਾਰ। ਸਿਰ ਦਿਲ ਰੱਬ ਨੂੰ, ਰੱਬ ਨੇ ਦਿਲ ਕਿਸਾਨਾਂ ਨੂੰ ਵੀ ਦਿੱਤਾ ਯਾਰ, ਉਹਨਾਂ ਦਾ ਵੀ ਦਿਲ ਧੜਕਦਾ, ਉਹਨਾਂ ਦੀਆਂ ਵੀ ਇੱਛਾਵਾਂ। ਠੀਕ ਹੈ ਨਾ ਜੀ? ਜੇ ਕੁਛ ਮੇਰੇ ਤੋਂ ਗਲਤ ਕਿਹਾ ਹੋ ਗਿਆ ਹੋਵੇ ਤਾਂ ਚਲੋ ਉਹ ਆਪਣਾ ਛੋਟਾ ਭਰਾ ਸਮਝ ਕੇ ਕਹਿ ਦੇਣਾ ਵੀ ਚਲੋ ਕੋਈ ਨਾ ਬੋਲਿਆ ਗਿਆ, ਪਰ ਜੇ ਮੇਰੀ ਗੱਲ ਸਹੀ ਲੱਗੀ ਤਾਂ ਸ਼ੇਅਰ ਕਰ ਦਿਓ ਵੀਰੋ। ਧੰਨਵਾਦ ਜੀ।